ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ 6 ਦੇ ਵਿੱਚ ਪਹੁੰਚੇ ਹਾਂ। ਵਾਰਡ ਇੰਚਾਰਜ ਜਗਦੀਸ਼ ਲਾਲ ਦੀਸ਼ਾ ਜੀ, ਜੋ ਸਮਾਜ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸੇਵਾ ਕਰਦੇ ਨੇ ਸਮਾਜ ਦੀ, ਉਹ ਸੇਵਾ ਇੰਨੇ ਕੁ ਤਰ੍ਹਾਂ ਦੀਆਂ ਸੇਵਾ ਕਰਦੇ ਆ, ਜੇ ਗੱਲ ਕਰੀਏ ਤਾਂ ਵਾਰਡ ਦੇ ਵਿੱਚ ਜਾ ਕੇ ਆਪਣੇ ਆਪ ਹੀ ਪਤਾ ਲੱਗ ਜਾਣਾ। ਪਰ ਹੁਣ ਕਈ ਵਾਰ ਜਦੋਂ ਕੋਈ ਪਾਰਟੀ ਦਾ ਅਹੁਦੇਦਾਰ, ਵੱਡਾ ਨੁਮਾਇੰਦਾ ਜਿਹੜਾ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਚਲ ਜਾਂਦਾ, ਮਨ ਨੂੰ ਕਈਆਂ ਨੂੰ ਠੇਸ ਵੀ ਲੱਗਦੀ ਹੈ ਤੇ ਰੋਸ ਵੀ ਹੁੰਦਾ। ਤੇ ਸਾਡੇ ਨਾਲ ਜਗਦੀਸ਼ ਲਾਲ ਦੀਸ਼ਾ ਜੀ ਮੌਜੂਦ ਨੇ, ਜਿਨ੍ਹਾਂ ਨੇ ਹਲਕਾ ਪੂਰਬੀ ਦੇ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਲਈ ਕਾਫੀ ਮਿਹਨਤ ਕੀਤੀ ਹੈ। ਪਿਛਲੇ ਦਿਨੀਂ ਇਹਨਾਂ ਨੇ ਆਪਣੇ ਫੰਕਸ਼ਨ ਦੇ ਵਿੱਚ ਇਨਵਾਈਟ ਵੀ ਕੀਤਾ ਸੀ। ਗੱਲਬਾਤ ਕਰ ਲੈਂਦੇ ਹਾਂ ਦੀਸ਼ਾ ਜੀ ਨਾਲ। ਦੀਸ਼ਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ Ludhiana Top Live News 'ਚ।
ਅੱਜ ਜਿਹੜੀ ਖਬਰ ਸੁਣਨ ਨੂੰ ਮਿਲੀ ਆ ਵੀ ਸਾਡੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਹਮੇਸ਼ਾ ਲਈ ਕਾਂਗਰਸ ਪਾਰਟੀ ਨੂੰ ਛੱਡ ਗਏ ਆ, ਤੇ ਮੈਂ ਕਹਿੰਦਾ ਉਹਨਾਂ ਨੇ ਇੱਕ ਉਹ ਬਹੁਤ ਵੱਡਾ ਕਾਂਗਰਸ ਪਾਰਟੀ ਨੂੰ ਧੋਖਾ ਦਿੱਤਾ। ਦੇਖੋ, ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਹੁਤ ਸਤਿਕਾਰ ਦਿੱਤਾ, ਤਿੰਨ ਵਾਰੀ ਐਮਪੀ ਬਣਾਏ ਉਹਨਾਂ ਨੂੰ, ਫਾਦਰ ਸਾਹਿਬ ਉਹਨਾਂ ਦੇ, ਗ੍ਰੈਂਡਫਾਦਰ ਉਹਨਾਂ ਦੇ ਇੱਥੇ ਸੀਐਮ ਬਣੇ, ਤੇ ਅੱਜ ਉਹ ਸਾਰਾ ਕੁਝ ਇੱਕਦਮ ਹੀ ਭੁੱਲ ਕੇ ਆਪਣੀ ਜਿਹੜੀ ਉਹਨਾਂ ਨੂੰ ਕੁਰਸੀ ਦੀ ਜਿਹੜੀ ਲਾਲਚ ਹੈਗੀ ਆ, ਉਹਨੂੰ ਨਹੀਂ ਉਹ ਤਿਆਗ ਸਕੇ। ਉਹਨਾਂ ਨੂੰ ਲੱਗਿਆ ਵੀ ਮੈਂ ਕਾਂਗਰਸ ਦੇ ਵਿੱਚੋਂ ਜਿੱਤ ਨਹੀਂ ਸਕਦਾ, ਤੇ ਇਹੀ ਦੇਖ ਕੇ ਉਹਨਾਂ ਨੇ ਪਾਰਟੀ ਨੂੰ ਜਿਹੜਾ ਛੱਡ ਦਿੱਤਾ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਕਿਲ੍ਹਾ ਢਹਿੰਦਾ ਹੈਗਾ, ਉਹਦੇ ਵਿੱਚ ਜਾ ਵੜਿਆ ਉਹ। ਤੇ ਆਉਣ ਵਾਲਾ ਜਿਹੜਾ ਸਮਾਂ ਹੈਗਾ ਆ, ਉਹ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਆ ਤੇ ਲੁਧਿਆਣਾ ਜਿਹੜਾ ਆ, ਉਹ ਕਾਂਗਰਸ ਪਾਰਟੀ ਨੇ ਹੀ ਜਿੱਤਣਾ ਆ। ਤੇ ਜਿਹੜਾ ਵੀ ਇੱਥੇ ਕੈਂਡੀਡੇਟ ਆਊਗਾ, ਕਾਂਗਰਸ ਪਾਰਟੀ ਦਊਗੀ, ਅਸੀਂ ਉਹਦਾ ਬਹੁਤ ਸਵਾਗਤ ਕਰਾਂਗੇ। ਤੇ ਇਹ ਬਿੱਟੂ ਨੂੰ ਇੱਕ ਚੰਗਾ ਸੁਨੇਹਾ ਹੋਊਗਾ ਜਦੋਂ ਅਸੀਂ ਕਾਂਗਰਸ ਪਾਰਟੀ ਦੀ ਇੱਥੋਂ ਸੀਟ ਜਿੱਤ ਕੇ ਅਸੀਂ ਦਿਖਾ ਦਿੱਤੀ, ਇਹ ਬਿੱਟੂ ਦੇ ਜਿਹੜੇ ਭਰਮ ਆ, ਉਹ ਜਿਹੜੇ ਸਾਰੇ ਸਾਰੇ ਦੂਰ ਹੋ ਜਾਣਗੇ।
ਕਿਵੇਂ ਦੇਖਦੇ ਹੋ, ਜਿਹੜੇ ਆਮ ਪਾਰਟੀ ਦੇ ਵਿਧਾਇਕ ਆ, ਉਹ ਤਾਂ ਪਹਿਲਾਂ ਹੀ ਬਿੱਟੂ ਨੂੰ ਕਹਿੰਦੇ ਸੀਗੇ ਵੀ ਇਹ 3.5 ਸਾਲ ਹੋ ਗਏ ਆ ਕੇ ਵੜਿਆ ਨਹੀਂ, ਹੁਣ ਇਲੈਕਸ਼ਨ ਸਿਰ ਤੇ ਆ ਗਿਆ, ਸਟੰਟ ਕਰਦਾ ਪਿਆ ਵਾ?
ਦੇਖੋ, ਉਹਨਾਂ ਨੇ ਜਿਹੜਾ ਵੀ ਆਪੋਜੀਸ਼ਨ ਜਿਹੜੀ ਆ, ਉਹ ਗੱਲਾਂ ਕਰਦੀ ਹੁੰਦੀ ਆ, ਲੇਕਿਨ ਇਹ 'ਚ ਸੱਚਾਈ ਵੀ ਹੈਗੀ ਆ। ਤੇ ਬਿੱਟੂ ਜੀ ਹੁਣ ਬਾਹਰ ਆਏ, ਹੁਣ ਇਹਨਾਂ ਨੇ ਜਿਹੜੇ ਵਰਕਰਾਂ ਦੇ ਨਾਲ ਮਿਲਣਾ ਸ਼ੁਰੂ ਕੀਤਾ, ਮੇਰੇ ਕੋਲ ਵੀ ਆਏ ਆ, ਸਾਡੇ ਹਲਕਾ ਈਸਟ ਦੇ ਵਿੱਚ ਆਏ ਆ, ਇੱਥੇ ਕਾਰਪੋਰੇਸ਼ਨ ਏ ਜ਼ੋਨ ਨੂੰ ਤਾਲੇ ਲਾਉਣ ਵੀ ਅਸੀਂ ਗਏ ਆ ਨਾਲ ਇਹਨਾਂ ਦੇ, ਤੇ ਹੋਰ ਕਈ ਜਗ੍ਹਾ ਦੇ ਉੱਤੇ ਅਸੀਂ ਇਹਨਾਂ ਦੇ ਨਾਲ ਜਾਂਦੇ ਰਹੇ ਆ। ਤੇ ਲੇਕਿਨ ਆਈ ਇਹ ਬਿਲਕੁਲ ਲਾਸਟ ਟਾਈਮ ਤੇ ਆ, ਜਦੋਂ ਇਹਨਾਂ ਨੂੰ ਲੱਗਿਆ ਵੀ ਹੁਣ ਮੈਨੂੰ ਜਾਣਾ ਚਾਹੀਦਾ, ਉਦੋਂ ਆ ਗਿਆ। ਜਦੋਂ ਉਹ ਤੋਂ ਪਹਿਲਾਂ ਤਾਂ ਸਾਡਾ ਵੀ ਨਹੀਂ ਕਦੀ ਫੋਨ ਚੱਕਿਆ, ਸੱਚ ਤਾਂ ਇਹੀ ਆ, ਹੈ ਨਾ। ਵਰਕਰ ਵੀ ਨਾਰਾਜ਼ ਵੀ ਸੀਗੇ ਇਹਨਾਂ ਦੇ ਨਾਲ, ਲੇਕਿਨ ਕਾਂਗਰਸ ਪਾਰਟੀ ਦੇ ਨਾਲ ਵਰਕਰ ਕੋਈ ਨਾਰਾਜ਼ ਨਹੀਂ ਹੈਗਾ। ਕਾਂਗਰਸ ਪਾਰਟੀ ਨੇ ਲੁਧਿਆਣਾ ਜਿੱਤਣਾ ਤਾਂ ਜਿੱਤਣਾ।
ਧੰਨਵਾਦ ਜੀ। ਔਰ ਦੋਸਤੋ, ਸਾਡੇ ਨਾਲ ਜੁੜੇ ਸਨ ਜਗਦੀਸ਼ ਲਾਲ ਦੀਸ਼ਾ ਜੀ, ਜੋ ਬੜੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਆ, ਪਰ ਕਈ ਵਾਰੀ ਜਿਹੜਾ ਗੱਲ ਚੱਲ ਜਾਂਦੀ ਆ ਵੀ ਮੇਰਾ ਯਾਰ ਤਿਤਲੀਆਂ ਵਰਗਾ, ਕਦੀ ਇਸ ਪੁਲ ਤੇ ਕਦੀ ਉਸ ਪੁਲ ਤੇ, ਪਰ ਇੱਧਰ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਜਗਦੀਸ਼ ਲਾਲ ਦੀਸ਼ਾ ਜੀ ਬਿਲਕੁਲ ਆਪਣੇ ਜਿਹੜੇ ਵਾਰਡ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਮੌਜੂਦ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਤੁਸੀਂ ਦੇਖ ਰਹੇ Ludhiana Top Live News, camera Ludhiana ਤੋਂ।